ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਜਦੋਂ ਬਾਘਾ ਪੁਰਾਣਾ ਸਾਈਡ ਤੋਂ ਆਪਾਂ ਮੁੱਦਕੀ ਵਾਲੇ ਪਾਸੇ ਜਾਂਦੇ ਆ, ਉਹ ਰੋਡ ਤੇ ਬਾਈ ਦਾ ਪਿੰਡ ਰਹਿ ਜਾਂਦਾ ਵਾ, ਜੋ ਫੌਜੀ ਦਾ ਬੁੱਤ ਲੱਗਿਆ ਹੋਇਆ ਰੋਡ ਤੇ, ਉੱਥੋਂ ਬਾਈ ਦੇ ਪਈ ਬਾਈ ਦੇ ਫਾਰਮ ਤੇ ਆਉਂਦੀ ਹੈਗੀ। ਬਾਈ ਦੇ ਤੇ ਘੋੜੀਆਂ ਵੀ ਰੱਖੀਆਂ ਹੋਈਆਂ ਵਾ। ਵਿੱਚੋਂ ਬਾਈ ਨੂੰ ਵਪਾਰ ਦਾ ਵੀ ਸ਼ੌਂਕ ਆ, ਕੋਈ ਇੱਕ ਅੱਧਾ ਨਗ ਚੰਗਾ ਕੋਈ ਜੇ ਮਿਲ ਜਾਂਦਾ ਬਾਈ ਲਿਆਉਂਦਾ ਵਾ, ਮੱਝ ਵੀ ਲਿਆਉਂਦਾ ਤੇ ਗਾਂ ਦਾ ਬਾਈ ਫਿਰ ਮੇਰੇ ਪੰਜ ਛੇ ਵੀਡੀਓ 'ਚ ਪਹਿਲੀ ਬਾਈ ਗਾਂ ਲਿਆਇਆ ਇਹ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਆ ਤੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆਏ ਕਰਨੀ, ਤੁਸੀਂ ਪੈਸੇ ਲਾਉਣੇ ਆਗੇ। ਜਾਣਕਾਰੀ ਬਾਈ ਤੋਂ ਲੈ ਲੈਣੇ, ਕਿਹੜਾ ਸੂਆ ਤੇ ਕਿੰਨੇ ਦਿਨ ਲੈਂਦੀ ਹੈਗੀ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਬਾਈ। ਬਾਈ ਸੁਖਜਿੰਦਰ ਸਿੰਘ।
ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ।
ਹਾਂਜੀ।
ਦਿਨ ਕਿੰਨੇ ਲੈ ਜੂ ਬਾਈ ਇਹ?
ਦਿਨ ਦਸ ਦੇ ਲੈ ਗਏ।
ਠੀਕ ਆ ਜੀ, ਸੂਆ?
ਸੂਆ ਪਹਿਲਾ ਜੀ।
ਠੀਕ ਹੈ, ਦੰਦੋਂ ਵੇਖੀ ਕਿ ਨਹੀਂ?
ਦੰਦੀ ਦੇਖੀ ਨਹੀਂ ਜੀ।
ਠੀਕ ਆ ਜੀ, ਪਹਿਲਾ ਸੂਆ ਆਊ।
ਹਾਂਜੀ ਹਾਂਜੀ।
ਛਿੱਗੀ ਹੋ ਜਾਂ ਚੌਗੀ ਹੋ ਨਾ?
ਹਾਂ, ਬਸ ਇੱਥੇ ਕੀ ਹੋਊਗੀ।
ਠੀਕ ਆ ਜੀ, ਤੋਰ ਲਈ ਮਾੜਾ ਜਿਹਾ। ਕੋਈ ਰਿਕਾਰਡ ਹੈਗਾ ਇਹਦਾ ਕਿ ਨਹੀਂ ਆ?
ਇਹਦੀ ਮਾਂ ਨੇ ਬਈ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਉਹ ਕਹਿੰਦੇ ਹਾਂ।
ਪਹਿਲੇ ਸੂਏ। ਠੀਕ ਆ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਦੀ ਮਾਂ ਦਾ ਤਾਂ ਛੱਬੀ ਸਤਾਈ ਕਿਲੋ ਪਹਿਲੇ ਸੂਏ। ਢਾਂਚਾ ਵੱਡਾ ਹੀ ਆ, ਬੋਡੀ ਸਟਰਕਚਰ ਬਹੁਤ ਚੰਗਾ। ਤੁਸੀਂ ਦੇਖੋ ਮੂੰਹ ਤੋਂ ਮਗਰ ਤੱਕ ਜਮਾਂ ਸਟ੍ਰੇਟ ਪਈ ਹੈਗੀ। ਦੇਖੋ ਤੁਸੀਂ ਚੈੱਕ ਕਰੋ, ਪਿੱਠ ਪੁੜਾ ਚੈੱਕ ਕਰ ਲਓ, ਬਹੁਤ ਸੋਹਣਾ ਪਿੱਠ ਪੁੜਾ। ਪਹਿਲਾ ਸੂਆ, ਚੌਗੀ ਜਾਂ ਬਾਈ ਕਹਿੰਦਾ ਛਿੱਗੀ ਹੋ ਸਕਦੀ ਹੈ। ਚਲੋ ਤੁਸੀਂ ਭਲਾ ਜਵਾਨ ਮੰਨ ਕੇ ਲੈ ਲਿਓ, ਕਿਉਂਕਿ ਤੁਹਾਡੇ ਮੰਨਣ ਤੇ ਆਗਾ। ਨਾ ਤਾਂ ਹੁਣ ਇਹ ਚਾਰਾਂ ਦਾ ਨਾ ਬੁੱਢੀ ਹੋਣ ਲੱਗੀ ਤੇ ਨਾ ਛੇਆਂ ਨਾਲ ਇਹ ਉਹਦੇ ਕਹਿੰਨੂੰ ਜਵਾਨ ਹੋਣ ਲੱਗੀ ਚਾਰਾਂ ਨਾਲ। ਇਹ ਬੋਡੀ ਸਟਰਕਚਰ ਬਹੁਤ ਚੰਗਾ, ਵਜਨ ਬਹੁਤ ਆਗਾ, ਜਾਤ ਬਰੀਡ ਬਹੁਤ ਆ। ਬੋਦੀ ਵਾਲੀ ਵੈੜ, ਨਿੱਕਾ ਕੰਨ, ਵਾਈਟ ਆ ਵਿੱਚ ਬਰੀਕ ਬਰੀਕ ਡੱਬ ਆ ਗਏ, ਸੋਹਣੀ ਵੈੜ ਆ ਗਈ। ਤੋਰਾ ਤਾਰਾ ਵੀ ਵੇਖ ਚੈੱਕ ਕਰਦੇ ਜਾਂ ਮੇਲੇ ਤਾਂ ਨਹੀਂ ਵੱਡੀਆਂ ਵੱਡੀਆਂ ਵੈੜ ਤੁਰਦੀਆਂ ਉਵੇਂ ਆ। ਹਜੇ ਦਿਨ ਦਸ ਲੈ ਜੂਗੀ ਇਹ। ਹਵਾਨਾ ਇਹਨੇ ਸਾਰਾ ਤੇ ਵੇਖਦਾ ਵਾਲ ਢਿੱਲਾ ਕੱਢ ਕੇ ਸਾਰੀਆਂ ਫੇਰ ਸੂਣਾ ਵਾ। ਹਾਦੀ ਚੁਆਈ ਵਾਲੇ ਸੋਹਣੇ ਥਣ ਆ, ਚਾਰ ਹੀ ਥਣ ਆ, ਨਾ ਕੋਈ ਫੋਟ ਛਾਂਗ ਆ ਗਈ। ਪਹਿਲਾਂ ਵਾਲੇ ਥਣ ਲਾ ਥਣ ਬਹੁਤ ਚੰਗਾ ਲੱਗਿਆ ਹੋਇਆ ਵਾ। ਇਹ ਤਾਂ ਪਹਿਲਾਂ ਚੁੰਡੀ ਜਿਹਾ ਥਣ ਲੱਗਾ ਨਿੱਕਾ ਜਿਹਾ। ਥਣ ਦੇ ਵਿੱਥੀ ਬਹੁਤ ਚੰਗੀ ਹੈਗੀ ਤੇ ਵੇਖ ਸਕਦੇ ਤੁਹਾਨੂੰ ਸਾਨੂੰ ਨੇੜ ਤੋਂ ਵਿਖਾ ਦਿੰਨੇ ਆਗੇ। ਬੁੱਢ ਚੈੱਕ ਕਰੋ ਤੁਸੀਂ, ਬੁੱਢ ਚੈੱਕ ਕਰੋ ਤੁਸੀਂ, ਮਗਰੋਂ ਵੇਖ ਲਓ ਪਿੱਠ ਪੁੜਾ ਤੁਸੀਂ ਤੇ ਮੂਹਰੋਂ ਵੇਖ ਲਓ, ਜਮਾਂ ਐ ਸਟੇਟ ਪਈ ਹੈਗੀ। ਖੜਨੀ ਖੁੜਨੀ ਵੈੜ ਦੀ ਫੁੱਲ ਚੰਗੀ ਹੈਗੀ। ਬੋਦੀ ਵਾਲੀ ਵੈੜ, ਨਿੱਕਾ ਨਿੱਕਾ ਕੰਨ ਹੈਗਾ, ਟੈਗ ਵਾਲੀ ਵੈੜ ਆ ਗਈ। ਨਵਾਂ ਹਾਣ, ਪਹਿਲਾ ਸੂਆ। ਬੰਦੀ ਬਾਈ, ਫੁੱਲ ਚੰਗੀ ਵੈੜ ਆ ਗਈ। ਜਿਹੜੇ ਵੀ ਦੁੱਧ ਪੀਣ ਲੈਣੀ ਘਰੇ ਦੁੱਧ ਨਜ਼ਾਰੇ ਦੇ ਦਊਗੀ। ਗਰਮੀ ਗਰਮੀ ਦੁੱਧ ਪਾਈ ਜਾਊ ਚੰਗਾ।
ਕਿੰਨੇ ਦੀ ਬਾਈ ਇਹ?
ਅੱਸੀ ਹਜ਼ਾਰ ਦੀ।
ਵਿੱਚੋਂ ਕੋਈ ਮਾਣ ਤਾਣ?
ਮਾਨਤਾਨ ਹੋ ਜੂਗਾ ਜੀ।
ਠੀਕ ਆ। ਲਓ, ਜਮਾ ਜਾਇਜ਼ ਭਾ ਅੱਸੀ ਹਜ਼ਾਰ ਰੁਪਈਆ। ਤੇ ਕਿਸੇ ਉਹ ਜਿਹੇ ਬੰਦੇ ਦੇ ਵੱਡੇ ਫਾਰਮ ਤੇ ਖੜੀ ਹੁੰਦੀ, ਅਗਲੇ ਨੇ ਇੱਕ ਦਸ ਇੱਕ ਪੰਜ ਮੁੱਲ ਕਰਨਾ ਸੀਗਾ। ਜਮਾ ਜਾਇਜ਼ ਭਾ ਬਾਈ ਦਾ ਅੱਸੀ ਹਜ਼ਾਰ ਰੁਪਈਆ। ਮੈਂ ਨਹੀਂ ਸੋਚਦਾ ਵੀ ਇਦੋਂ ਚੰਗੀ ਵੈੜ ਪਿੱਠ ਪੁੜੇ ਦੀ ਤੇ ਚੰਗੀ ਜਦ ਬਰੀਡ ਵਾਲੀ ਕੋਈ ਤੁਹਾਨੂੰ ਅੱਸੀ ਹਜ਼ਾਰ ਦੇ ਦਊਗਾ। ਬਾਕੀ ਤੁਸੀਂ ਆਦੀ ਗੌਰ ਸਮਝ ਆਦੀ ਵੇਖ ਕੇ ਲੈਣੀ ਹੈਗੀ, ਜਿਵੇਂ ਤੁਹਾਨੂੰ ਪਸੰਦ ਹੋਈ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਹੈਗੀ। ਇਹ ਦਿਨ ਦਸ ਲੈ ਦਸ ਦਿਨ ਤੱਕ ਸਾਰਾ ਜਿਹੜੇ ਵਾਲਟੇ ਵੇਖ ਰਹੇ ਹੋ, ਇਹ ਸਾਰੀਆਂ ਇਹਨੇ ਕੱਢ ਕੇ ਫੇਰ ਸੂਣਾ ਵਾ, ਐਨ ਫਸ ਕੇ ਸੂਊਗੀ ਕੇਰਾ ਤਾਂ। ਦੁੱਧ ਬਾਕੀ ਸੇਵਾ ਦਾ ਹੁੰਦਾ ਵਾ। ਬਾਲਟੇਲਾ ਬਹੁਤ ਪਈਆਂ ਨੇ। ਮੁੱਲ ਅੱਸੀ ਹਜ਼ਾਰ ਰੁਪਈਆ, ਨੰਬਰ ਸਕਰੀਨ ਥੱਲੇ ਵਾਲੇ ਪਾਸੇ ਚੱਲੀ ਜਾਣਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਧੰਨਵਾਦ ਜੀ।